ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅਯੋਧਿਆ ਵਿੱਚ ਬਾਈ ਜਨਵਰੀ ਨੂੰ ਭਗਵਾਨ ਸ਼੍ਰੀ ਰਾਮ ਲੀਲਾ ਦਾ ਬਿਰਾਜਮਾਨ ਹੋਣ ਦਾ ਸਮਾਂ ਜਿਵੇਂ ਹੀ ਨੇੜੇ ਆ ਰਿਹਾ ਹੈ ਤਾਂ ਰਾਮ ਭਗਤਾਂ ਵਿੱਚ ਉਤਸ਼ਾਹ ਵੱਧਦਾ ਜਾ ਰਿਹਾ ਹੈ, ਜਿਸ ਦਾ ਨਜ਼ਾਰਾ ਵੀਰਵਾਰ ਨੂੰ ਮੋਗਾ ਵਿੱਚ ਦੇਖਣ ਨੂੰ ਮਿਲਿਆ ਤੇ ਇਸ ਦੌਰਾਨ ਮੋਗਾ ਦੇ ਬਾਜ਼ਾਰ ਵਿੱਚ ਘੁਮਿਆਰ ਭਾਈਚਾਰੇ ਦੇ ਲੋਕ ਹੱਥਾਂ ਵਿੱਚ ਮਿੱਟੀ ਦੇ ਦੀਵੇ ਦੀ ਪੈਕਿੰਗ ਲੈ ਕੇ ਬਾਜ਼ਾਰ ਦੇ ਦੁਕਾਨਦਾਰਾਂ ਨੂੰ ਵੰਡਦੇ ਹੋਏ ਨਜ਼ਰ ਆਏ। ਇਸ ਦੌਰਾਨ ਘੁਮਿਆਰ ਭਾਈਚਾਰੇ ਦੇ ਲੋਕ ਢੋਲ ਦੀ ਥਾਪ ਤੇ ਨੱਚਦੇ ਹੋਏ ਜੈ ਸ਼੍ਰੀ ਰਾਮ ਦੇ ਜੈਕਾਰੇ ਲਗਾਉਂਦੇ ਹੋਏ ਵੀ ਅੱਗੇ ਵਧ ਰਹੇ ਸਨ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਮ ਸਰੂਪ ਹੈ ਜੀ।
ਰਾਮ ਸਰੂਪ ਜੀ, ਅੱਜ ਬੜੇ ਖੁਸ਼ ਨਜ਼ਰ ਆ ਰਹੇ ਹੋ, ਇਹ ਦੀਵੇ ਵੰਡ ਰਹੇ ਹੋ ਬਾਜ਼ਾਰ ਦੇ ਵਿੱਚ, ਕਿਹੜੀ ਖੁਸ਼ੀ 'ਚ ਵੰਡ ਰਹੇ ਹੋ?
ਮੈਂ ਰਾਮ ਸਰੂਪ ਪ੍ਰਜਾਪਤੀ, ਕਿਉਂਕਿ ਅੱਗੇ ਸਾਲ 'ਚ ਇੱਕ ਦੀਵਾਲੀ ਹੁੰਦੀ ਸੀ, ਐਤਕੀ ਗੁਰੂ ਮਹਾਰਾਜ ਨੇ, ਸ੍ਰੀ ਰਾਮਚੰਦਰ ਭਗਵਾਨ ਨੇ ਇੰਨੀ ਕਿਰਪਾ ਕੀਤੀ ਹੈ, ਜਿਹੜਾ ਸਾਰਾ ਹਿੰਦੁਸਤਾਨ ਹੀ ਹੈ ਜਿਹੜਾ ਉਹ ਹਰਸ਼ੋ ਉਲਾਸ ਦੇ ਨਾਲ ਇਹ ਦੀਵਾਲੀ ਮਨਾ ਮਨਾ ਜਾ ਰਿਹਾ। ਅਸੀਂ ਉਸ ਖੁਸ਼ੀ ਦੇ ਵਿੱਚ ਹੀ ਪੱਚੀ ਹਜ਼ਾਰ ਦੀਵੇ ਆਪਣੇ ਰੇਹੜੇ ਤੇ ਲੱਦ ਕੇ ਪੂਰੇ ਬਾਜ਼ਾਰ ਦੇ ਵਿੱਚ, ਅਸੀਂ ਚਾਹੁੰਦੇ ਵੀ ਕੋਈ ਘਰ ਰਹਿ ਨਾ ਜਾਵੇ ਦੀਵੇ ਜਗਾਉਣ ਤੋਂ। ਅਸੀਂ ਚਾਹੁੰਦੇ ਖੁਸ਼ੀ-ਖੁਸ਼ੀ ਆਪਣੇ ਘਰਾਂ 'ਚ ਦੀਵੇ ਜਗਾਓ ਤੇ ਪ੍ਰਭੂ ਸ਼੍ਰੀ ਰਾਮ ਦੇ ਗੁਣ ਗਾਓ।
ਪੂਰੇ ਬਾਜ਼ਾਰ ਦੇ ਵਿੱਚ ਵੰਡੋਗੇ ਜਾਂ ਹੋਰ ਵੀ ਮਹੱਲੇ
ਅਸੀਂ ਮਹੱਲਿਆਂ ਦੇ ਵਿੱਚ ਤਾਂ ਆਪਣੇ ਘਰਾਂ ਤੋਂ ਹੀ ਸਪਲਾਈ ਕਰੀ ਜਾਂਦੇ ਜੀ, ਤੇ ਹੁਣ ਅਸੀਂ ਮੇਨ ਬਾਜ਼ਾਰ ਦਾ ਇੱਕ ਮੁੱਦਾ ਬਣਾਇਆ ਸੀ, ਅਸੀਂ ਉਹ ਸ਼ੁਰੂ ਤੋਂ ਲੱਗੇ ਆ ਤੇ ਆ ਸਾਰੇ ਮੇਨ ਬਾਜ਼ਾਰ ਦੇ ਵਿੱਚ ਅਸੀਂ ਜਦੋਂ ਤੱਕ ਸਾਡੇ ਖਤਮ ਨਹੀਂ ਹੁੰਦੇ ਅਸੀਂ ਦੱਬੀ ਤੋਂ ਜਾਣਾ ਜੀ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ।
ਮਨੀਸ਼ ਜੀ, ਅੱਜ ਪ੍ਰਜਾਪਤ ਬਰਾਦਰੀ ਦੇ ਲੋਕ ਹੈ ਘਰ ਘਰ ਦੀਵੇ ਜਿਹੜੇ ਵੰਡ ਰਹੇ ਆ, ਬਾਜ਼ਾਰ ਦੇ ਵਿੱਚ ਵੀ ਵੰਡ ਰਹੇ ਆ, ਤੁਹਾਨੂੰ ਵੀ ਅੱਜ ਜਿਹੜਾ ਦੀਵੇ ਦਿੱਤੇ ਗਏ ਆ, ਕੀ ਕਹੋਗੇ?
ਮੈਂ ਇਹਦੇ ਬਾਰੇ ਲੋਕ ਤਾਂ ਪਹਿਲਾਂ ਤਾਂ ਸਾਰੇ ਸਮਾਜ ਨੂੰ, ਸਾਰੇ ਹਿੰਦੁਸਤਾਨ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ, ਜੈ ਸੀਆ ਰਾਮ। ਉਸ ਤੋਂ ਬਾਅਦ ਜਿਹੜੀ ਅੱਜ ਇਹ ਦੀਵੇ ਵੰਡਣ ਦੀ ਮੁਹਿੰਮ ਪ੍ਰਜਾਪਤ ਸਮਾਜ ਵੱਲੋਂ ਚਲਾਈ ਗਈ ਹੈ, ਇਹ ਬੜੀ ਖੁਸ਼ੀ ਦਾ ਮਾਹੌਲ ਬਣਿਆ ਜੋ ਰਾਮ ਮੰਦਿਰ ਬਣ ਰਿਹਾ। ਪੰਜ ਸੌ ਸਾਲ ਦੀ ਮਿਹਨਤ ਬਲੀਦਾਨ ਸਦਕਾ ਵੀ ਇਹ ਜਿਹੜਾ ਮੰਦਿਰ ਬਣ ਰਿਹਾ, ਉਸ ਖੁਸ਼ੀ ਦੇ ਵਿੱਚ ਲੋਕ ਆਪੋ ਧਾਪੀ ਇਸ ਗੱਲ ਤੇ ਲੱਗੇ ਆ ਵੀ ਕੋਈ ਕਹਿੰਦਾ ਦੀਵੇ ਜਗਾਈਏ, ਕੋਈ ਕਹਿੰਦੇ ਆ ਸਫਾਈ ਕਰੀਏ, ਕੋਈ ਕਿਸੇ ਵੀ ਹਰ ਤਰ੍ਹਾਂ ਦੀ ਆਪਦੀ ਖੁਸ਼ੀ ਨਾਲ ਲੋਕ ਲੱਗੇ ਹੋਏ ਆ। ਲੋਕ ਕਹਿੰਦੇ ਸ਼ੀਤ ਲਹਿਰ ਹੈ, ਪਰ ਮੈਂ ਕਹਿੰਦਾ ਇਹ ਰਾਮ ਲਹਿਰ ਹੈ, ਇਹ ਰਾਮਚੰਦਰ ਜੀ ਦਾ ਪ੍ਰਤਾਪ ਹੈ। ਇੰਨੀ ਠੰਡ ਦੇ ਵਿੱਚ ਬੱਚੇ, ਬਜ਼ੁਰਗ ਸਭ ਸ਼ਹਿਰ ਦੇ ਵਿੱਚ ਦੀਵੇ, ਮੋਮਬੱਤੀਆਂ, ਲੜੀਆਂ, ਝੰਡੇ, ਡੰਡੇ ਸਭ ਕੁਝ ਮਤਲਬ ਲਾ ਰਹੇ ਨੇ। ਬੜੀ ਖੁਸ਼ੀ ਦਾ ਮਾਹੌਲ ਹੈ।
ਸਰਹਾਲੀ ਰੋਡ ਤੇ ਪੱਟੀ ਤੇ ਇੱਕ ਡਾਕਟਰ ਤੇ ਇੱਕ ਨਰਸ ਤੇ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇਹਨਾਂ ਦੋਹਾਂ ਨੂੰ ਸੰਧੂ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ ਤੇ ਉਹਨਾਂ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਪੁਲਿਸ ਮੁਤਾਬਿਕ ਇੱਕ ਗੋਲੀ ਡਾਕਟਰ ਦੇ ਪੇਟ ਵਿੱਚ ਲੱਗੀ ਤੇ ਇੱਕ ਗੋਲੀ ਨਰਸ ਦੀ ਬਾਂਹ ਵਿੱਚ ਲੱਗੀ। ਬਹਰਹਾਲ ਪੁਲਿਸ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ।
ਦੋਨੇ ਜਣੇ ਨਿਰਮਲ ਸਿੰਘ ਤੇ ਗੁਰ- ਅਹ ਨਿਸ਼ਾਨ ਸਿੰਘ ਦੋਨੇ ਨੇ ਉੱਥੇ ਹਸਪੀਟਲ ਇਹਨਾਂ ਨੇ ਖੋਲ੍ਹਿਆ, ਦੁਕਾਨ ਕਰਦੇ ਆ। ਪਹਿਲਾਂ ਇਹ ਚਾਰ ਸਾਲ ਪਹਿਲਾਂ ਸੁਹਾਵੇ ਕਰਦੇ ਸੀ ਤੇ ਇਹਨਾਂ ਨੇ ਆਪਣਾ ਉੱਥੇ ਦੋ ਜਣੇ ਆਏ ਆ ਤੇ ਉਹ ਆਪਣਾ ਫਾਇਰਿੰਗ ਕਰਕੇ ਗਏ। ਇੱਕ ਇਹਦੇ ਨਿਸ਼ਾਨ ਸਿੰਘ ਦੇ ਗੋਲੀ ਲੱਗੀ ਆ ਤੇ ਇੱਕ ਨਾਲ ਉੱਥੇ ਇਹਨਾਂ ਦੀ ਲੜਕੀ ਸੀ, ਉਹਦੇ ਅਰਕ ਤੇ ਲੱਗੀ ਆ।
ਪੁਲਿਸ ਜਿਹੜੀ ਇਸ ਘਟਨਾ ਨੂੰ ਕਿਸ ਨਜ਼ਰੀਏ ਤੋਂ ਦੇਖ ਰਹੀ ਹੈ? ਲੁੱਟ ਖੋਹ ਦੀ ਘਟਨਾ ਹੈ ਜਾਂ ਕੋਈ ਰੰਜਿਸ਼ ਦੀ ਜਾਂ ਕਿਸ ਤਰ੍ਹਾਂ ਦੀ ਘਟਨਾ ਨਾਲ ਮਤਲਬ ਦੇਖਿਆ ਜਾ?
ਇਹ ਹੁਣ ਅਗਾਂਹ ਆਪਣਾ ਤਫਤੀਸ਼ ਕਰਦੇ ਆ ਵੀ ਇਹਨਾਂ ਦੀ ਕੀ ਕੋਈ ਪੁਰਾਣੀ ਰੰਜਿਸ਼ ਹੈ ਕੀ ਹੈ।
ਸਰ, ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਹੋਏ।
ਕੀ ਨਾਮ ਭਾਜੀ ਤੁਹਾਡਾ?
ਨਿਰਮਲਜੀਤ ਸਿੰਘ।
ਇਹ ਤੁਹਾਡਾ ਜਿਹੜਾ ਸਰਹਾਲੀ ਰੋਡ ਤੇ ਇਲੈਕਟ੍ਰੋਪੈਥੀ ਹੋਮ ਹੋਮ ਇਲੈਕਟ੍ਰੋ ਕੀ ਕਲੀਨਿਕ, ਤੁਸੀਂ ਉੱਥੇ ਬਤੌਰ DOCTOR?
ਇਲੈਕਟ੍ਰੋਮੋਪੈਥੀ ਦਾ ਕਲੀਨਿਕ ਆ ਜੀ। ਉੱਥੇ ਨਹੀਂ, ਬਤੌਰ DOCTOR ਜੀ। ਮੈਂ ਬਾਜ਼ਾਰ ਗਿਆ ਸੀ, ਛੋਟਾ ਬ੍ਰਦਰ ਮੇਰਾ ਉੱਥੇ ਕਲੀਨਿਕ ਤੇ ਬੈਠਾ ਸੀ।
ਕੀ ਨਾਮ ਜੀ ਉਹਨਾਂ ਦਾ?
ਉਹਨਾਂ ਦਾ ਨਿਸ਼ਾਨ ਸਿੰਘ ਆ ਜੀ। ਇੱਕ ਹੈਲਪਰ ਸੀ ਮੇਰੇ ਬੈਠੇ ਉੱਥੇ, ਸ਼ਵੇਤਾ ਸ਼ਰਮਾ।
ਜੀ ਜੀ ਸਰ।
ਕੋਈ ਆਇਆ ਜੀ, ਉਹਨਾਂ ਨੂੰ ਗੋਲੀ ਮਾਰ ਕੇ ਚਲੇ ਗਿਆ ਜੀ। ਛੋਟੇ ਬ੍ਰਦਰ ਤੇ ਦੋ ਗੋਲੀਆਂ ਲੱਗੀਆਂ, ਇੱਕ ਗੋਲੀ ਉਹਨੇ ਮੇਰੇ ਹੈਲਪਰ ਸ਼ਵੇਤਾ ਸ਼ਰਮਾ ਤੇ ਲੱਗੀ ਹੈ ਜੀ।
ਕੋਈ ਉੱਥੇ ਕੋਈ ਲੁੱਟ ਖੋਹ ਵਗੈਰਾ ਦੀ ਕੋਈ ਘਟਨਾ?
ਨਿਸ਼ਾਨ ਸਿੰਘ। ਨਹੀਂ, ਲੁੱਟ ਖੋਹ ਕੋਈ ਨਹੀਂ ਹੋਈ ਜੀ। ਉਹਨਾਂ ਨਾ ਹੀ ਪੁੱਛਿਆ ਜੀ, ਬਸ ਨਾ ਪੁੱਛ ਕੇ ਗੋਲੀ ਮਾਰਤੀ ਹੈ ਜੀ।
ਨਾਂ ਕਿਹਨਾਂ ਦਾ ਪੁੱਛਿਆ ਜੀ ਉਹਨਾਂ ਨੇ?
ਛੋਟੇ ਬ੍ਰਦਰ ਦਾ ਜੀ।
ਅੱਛਾ, ਉਹਨਾਂ ਦਾ ਹੀ ਨਾਂ ਪੁੱਛਿਆ ਔਰ ਉਹਨਾਂ ਨੇ ਹੀ ਉਹਨਾਂ ਨੇ ਸ਼ੂਟ ਕੀਤਾ।
ਹਾਂ ਹਾਂ, ਹਾਂਜੀ ਹਾਂਜੀ।
ਕੋਈ ਤੁਹਾਡਾ ਕਿਸੇ ਨਾਲ ਕੋਈ ਕੋਈ ਡਿਸਪਿਊਟ ਵਗੈਰਾ?
ਨਹੀਂ ਜੀ, ਕੋਈ ਵੈਰ ਵਿਰੋਧ ਨਹੀਂ ਹੈਗਾ ਜੀ ਕਿਸੇ ਨਾਲ ਜੀ।
ਤੁਸੀਂ ਪ੍ਰੋਪਰ ਪੱਟੀ ਦੇ ਰਹਿਣ ਵਾਲੇ ਤੁਸੀਂ?
ਅਸੀਂ ਦਦੇਹਰ ਸਾਹਿਬ ਦੇ ਰਹਿਣ ਵਾਲੇ ਹਾਂ ਜੀ।
ਅੱਛਾ, ਤੁਸੀਂ ਦਦੇਹਰ ਸਾਹਿਬ ਤੋਂ ਆਣ ਕੇ ਇੱਥੇ ਕਲੀਨਿਕ ਕਦੋਂ ਦੇ ਕਰ ਰਹੇ ਹੋ?
ਚਾਰ ਸਾਲ ਹੋ ਗਏ ਜੀ ਇੱਥੇ ਕਰਦੇ।
ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਅਤੇ ਸ਼੍ਰੀ ਗੌਰਵ ਯਾਦਵ ਆਈਪੀਐਸ ਡੀਜੀਪੀ ਪੰਜਾਬ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਤਹਿਤ ਸ਼੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਪੁਲਿਸ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਜਿੱਥੇ ਨਾਕੇਬੰਦੀ ਕਰਕੇ ਸ਼ੱਕੀ ਪੁਰਸ਼ਾਂ ਦੇ ਟਿਕਾਣਿਆਂ ਤੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ, ਉੱਥੇ ਪੁਲਿਸ ਟੀਮਾਂ ਵੱਲੋਂ ਪਿੰਡਾਂ ਵਿੱਚ ਲੋਕਾਂ ਨਾਲ ਸਿੱਧਾ ਰਾਬਤਾ ਬਣਾਉਂਦਿਆਂ ਨਸ਼ਿਆਂ ਵਿਰੁੱਧ ਜਾਗਰੂਕਤਾ ਸੈਮੀਨਾਰ ਆਯੋਜਿਤ ਕੀਤੇ ਜਾ ਰਹੇ ਹਨ ਅਤੇ ਨਾਲ ਹੀ ਨਸ਼ੇ ਵੇਚਣ ਵਾਲੇ ਸੌਦਾਗਰਾਂ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਹੈ।
ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਸਾਹਿਬ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਅਤੇ ਉਹਨਾਂ ਵੱਲੋਂ ਜਿਹੜੀ ਪਿਛਲੇ ਪੰਜ ਸਾਲਾਂ ਦੇ ਵਿੱਚ ਮੂਵੇਬਲ ਜਾਂ ਇਮੂਵੇਬਲ ਪ੍ਰਾਪਰਟੀ ਬਣਾਈ ਗਈ ਹੈ, ਉਹਨੂੰ ਫਰੀਜ਼ ਕਰਨ ਦੇ ਲਈ ਪੂਰੇ ਸਟੇਟ ਦੇ ਵਿੱਚ ਮੁਹਿੰਮ ਚਲਾਈ ਗਈ ਹੈ। ਉਸੇ ਲੜੀ ਦੇ ਵਿੱਚ ਅਸੀਂ ਸਾਡੇ ਸ੍ਰੀ ਭਾਗੀਰਥ ਸਿੰਘ ਜੀ ਮੀਨਾ, ਐਸਐਸਪੀ ਸਾਹਿਬ ਸ੍ਰੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ ਦੇ ਯੋਗ ਹਦਾਇਤਾਂ ਤੇ ਜਿਹੜਾ ਹੈਗਾ ਸਾਡੇ ਸਬ ਡਿਵੀਜ਼ਨ ਲੰਬੀ ਦੇ ਹਰਜੀਤ ਸਿੰਘ ਪੁੱਤਰ ਪ੍ਰਤਾਪ ਸਿੰਘ, ਜਿਹਦੇ ਉੱਪਰ ਕਾਫੀ ਜਿਹੜੇ ਹੈਗੇ ਆ ਨਸ਼ਾ ਤਸਕਰੀ ਦੇ ਮੁਕੱਦਮੇ ਦਰਜ ਆ, ਹੈਵੀ ਰਿਕਵਰੀ ਦੇ ਪਰਚੇ ਦਰਜ ਨੇ। ਉਹਨੇ ਜਿਹੜੀ ਪਿਛਲੇ ਪੰਜ ਸਾਲਾਂ ਦੇ ਵਿੱਚ ਨਸ਼ਾ ਤਸਕਰੀ ਕਰਕੇ ਜਿਹੜੀ ਆਪਣੀ ਜ਼ਮੀਨ ਜਾਇਦਾਦ ਕਿਸੇ ਵੀ ਤਰ੍ਹਾਂ ਦੀ ਮੂਵੇਬਲ ਜਾਂ ਇਮੂਵੇਬਲ ਪ੍ਰਾਪਰਟੀ ਬਣਾਈ ਹੈ, ਉਸ ਜਾਇਦਾਦ ਨੂੰ ਅਸੀਂ ਜਿਹੜੀ ਹੈਗੀ ਹੈ ਕਰੀਬ ਸਤਾਹਠ ਲੱਖ ਰੁਪਏ ਹੈ, ਉਹ ਅਸੀਂ ਜਿਹੜੀ ਅਸੀਂ ਕੰਪੀਟੈਂਟ ਅਥਾਰਟੀ ਤੋਂ ਉਹ ਫਰੀਜ਼ ਕਰਵਾਈ ਹੈ। ਅੱਜ ਚੌਕੀਦਾਰ ਕੱਖਾਂ ਵਾਲੀ, ਐਸਐਚਓ ਲੰਬੀ ਸਬ ਇੰਸਪੈਕਟਰ ਮਨਿੰਦਰ ਸਿੰਘ ਤੇ ਹੋਰ ਪਿੰਡ ਦੇ ਬੰਦਿਆਂ ਨੂੰ ਨਾਲ ਲੈ ਕੇ ਅਸੀਂ ਉਹਨਾਂ ਦੇ ਘਰ ਜਿਹੜਾ ਹੈਗਾ ਕੰਪੀਟੈਂਟ ਅਥਾਰਟੀ ਦਾ ਨੋਟਿਸ ਇੱਕ ਉਹਨਾਂ ਦੀ ਵਾਈਫ ਨੂੰ ਤਮੀਲ ਕਰਾਇਆ ਹਰਜੀਤ ਸਿੰਘ ਦੀ ਨੂੰ, ਔਰ ਦੂਸਰਾ ਅਸੀਂ ਇਹਨਾਂ ਬੰਦਿਆਂ ਦੀ ਹਾਜ਼ਰੀ ਦੇ ਵਿੱਚ ਉਹਦੇ ਘਰ ਦੇ ਅੱਗੇ ਇਹ ਜਿਹੜੀ ਪ੍ਰਾਪਰਟੀ ਉਹਦੀ ਛਿਆਹਠ ਲੱਖ ਰੁਪਏ ਦੀ ਫਰੀਜ਼ ਕਰਾਈ ਆ, ਉਹਦਾ ਨੋਟਿਸ ਚਿਪਕਾਇਆ। ਹੁਣ ਇਹ ਆਪਣੀ ਇਸ ਪ੍ਰਾਪਰਟੀ ਨੂੰ ਅੱਗੇ ਬਿਲਕੁਲ ਨਾ ਵੇਚ ਸਕੂਗਾ, ਨਾ ਕਿਸੇ ਕਿਸਮ ਦਾ ਤੇ ਲੋਨ ਜਾਂ ਕੋਈ ਹੋਰ ਕੋਈ ਕਾਰਵਾਈ ਕਰ ਸਕੂਗਾ।
ਠੇਕਾ ਹੁਣ ਮਹਿੰਗਾ ਹੋ ਚੁੱਕਾ ਹੈ। ਉਹਨਾਂ ਕਿਹਾ ਕਿ ਪਹਿਲਾਂ ਤਾਂ ਅਸੀਂ ਅਵਾਰਾ ਪਸ਼ੂਆਂ ਕਾਰਨ ਪਰੇਸ਼ਾਨ ਸਾਂ ਤੇ ਉਸ ਤੋਂ ਬਾਅਦ ਸੁੰਡੀ ਨੇ ਕਿਸਾਨੀ ਨੂੰ ਬਰਬਾਦ ਕਰਕੇ ਰੱਖ ਦਿੱਤਾ ਤੇ ਹੁਣ ਸਾਡੇ ਉੱਤੇ ਨਵੀਂ ਸਮੱਸਿਆ ਆ ਖੜੀ ਹੋਈ ਹੈ। ਉਹਨਾਂ ਕਿਹਾ ਕਿ ਜੰਗਲੀ ਸੂਰ ਰਾਤ ਦੇ ਸਮੇਂ ਟੋਲੀਆਂ ਬਣਾ ਕੇ ਆਉਂਦੇ ਹਨ ਤੇ ਸਾਡੀਆਂ ਫਸਲਾਂ ਦਾ ਨੁਕਸਾਨ ਕਰ ਜਾਂਦੇ ਹਨ।
ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਮੇਰਾ ਨਾਮ ਬੱਬੂ ਸਿੰਘ ਹੈ ਜੀ, ਪਿੰਡ ਹੁਸਨਾ, ਪਿੰਡ ਹੁਸਨਾ ਜੀ।
ਤੇ ਕੀ ਸਮੱਸਿਆ ਕੀ ਹੈ ਬਈ?
ਸਮੱਸਿਆ ਇਹ ਹੈ ਜੀ, ਸਭ ਤੋਂ ਪਹਿਲਾਂ ਤਾਂ ਵੀ ਕਿਸਾਨੀ ਤੇ ਕੋਈ ਵੀ ਹੈ ਹੁਣ ਮਾਰ ਹੀ ਪੈ ਰਹੀ ਹੈ। ਕੋਈ ਵੀ ਹੁਣ ਆਪਾਂ ਠੇਕੇ ਠੁਕੇ ਤੇ ਪੈਲੀ ਲਈ ਜਾਂਦੇ ਆ ਤਾਂ ਠੇਕੇ ਵੀ ਵਧਾਈ ਤੁਰੇ ਜਾਂਦੇ ਆ।
ਹੂੰ
ਰਹਿੰਦਾ ਖੁੰਦਾ ਹੀ ਹੁਣ ਸੂਰ ਆ ਗਿਆ। ਪਹਿਲਾਂ ਤਾਂ ਗਾਵਾਂ ਤੋਂ ਡਰਦੇ ਸੀਗੇ ਤੇ ਉਹਨਾਂ ਦਾ ਚਲੋ ਹੱਲ ਹੋ ਗਿਆ, ਠੀਕ ਹੈ ਜੀ। ਹੁਣ ਇਹ ਜ਼ਿਆਦਾਤਰ ਹੁਣ ਸੂਰ ਆ ਗਏ, ਜੋ ਆਪਾਂ ਕਹਿੰਦੇ ਜੰਗਲੀ ਸੂਰ ਆ ਗਏ ਜੀ।
ਹੂੰ
ਇਹ ਮੰਨ ਲਾ ਵੀ ਪੰਦਰਾਂ ਪੰਦਰਾਂ ਵੀਹ ਵੀਹ ਜਣਿਆਂ ਦੀ ਟੋਲੀ ਹੈ ਸੂਰਾਂ ਦੀ, ਤੇ ਰਾਤ ਨੂੰ ਮੰਨ ਲਾ ਆਉਂਦੇ ਆ ਜੀ, ਤੇ ਰਾਤ ਨੂੰ ਕੋਈ ਬੰਦਾ ਇਕੱਲਾ ਪਾਣੀ ਵੀ ਨਹੀਂ ਲਾ ਸਕਦਾ, ਡਰਦੇ ਆ। ਕਿਉਂ ਕੋਲੇ ਸੋਟੀ ਹੁੰਦੀ ਹੈ, ਸੋਟੀ ਨੂੰ ਇਹ ਘਬਰਾਉਂਦੇ ਨਹੀਂ, ਕਹੀ ਹੁੰਦੀ ਹੈ ਤਾਂ ਨਹੀਂ ਘਬਰਾਉਂਦੇ ਤੇ ਟੱਕਰ ਮਾਰਦੇ ਆ ਜੀ। ਤੇ ਆਹ ਹੁਣ ਜ਼ਿਆਦਾ ਨੁਕਸਾਨ ਕਰਤਾ ਜੀ। ਆਹ ਦੇਖੋ ਕਣਕ ਕਿੱਡੀ ਕਿੱਡੀ ਵਧੀਆ ਖੜੀ ਸੀ, ਥੱਲੋਂ ਸਾਰੀ ਪੱਟਤੀ ਜੀ।
ਤੇ ਨੁਕਸਾਨ ਕਿੰਨਾ ਕਰ ਰਹੇ ਆ ਬਈ, ਕਿੰਨੇ ਕੁ ਵੱਡੇ ਪੱਧਰ ਤੇ ਹੈਗੀ ਲੱਗਦਾ?
ਤੇ ਬਹੁਤ ਬਹੁਤ ਨੁਕਸਾਨ ਕਰੀ ਜਾਂਦੇ ਜੀ, ਬਹੁਤ। ਕਿਸੇ ਦਾ ਮੰਨ ਲਾ ਵੀ ਕਨਾਲ ਕਨਾਲ ਕਿਸੇ ਦੀ ਵੱਟ ਤਾਂ ਛੱਡੀ ਨਹੀਂ, ਤੁਹਾਨੂੰ ਦਿਖਾਇਆ ਹੀ ਹੈ ਸਾਰਾ, ਕੋਈ ਵੱਟ ਨਹੀਂ ਛੱਡੀ, ਠੀਕ ਹੈ। ਜਮੀਆਂ ਨੂੰ ਵੀ ਪੈ ਗਈ ਜੀ। ਜੇ ਉਹ ਮੰਨ ਲਾ ਕੋਈ ਸਬਜ਼ੀ ਸੁਬਜ਼ੀ ਤਾਂ ਹੋਣ ਹੀ ਨਹੀਂ ਦਿੰਦੇ, ਜਮ੍ਹਾਂ ਹੀ ਨਹੀਂ ਹੋਣ ਦਿੰਦੇ ਜੀ। ਹੁਣ ਕਿਸਾਨ ਕਰੂਗਾ ਕੀ? ਬਹੁਤ ਔਖੇ ਆ ਜੀ ਅਸੀਂ। ਇਹਦਾ ਕੋਈ ਨਾ ਕੋਈ ਸਰਕਾਰ ਹੱਲ ਕਰੇ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ।
ਤੇ ਕੋਈ ਅਫਸਰ ਨੂੰ ਮਿਲੇ ਹੋ ਬਈ, ਦਰਖਾਸਤ ਵਗੈਰਾ ਦਿੱਤੀ ਹੈ?
ਨਹੀਂ ਜੀ, ਕੋਈ ਅਸੀਂ ਕਿਸੇ ਨੂੰ।
ਬਾਈ ਜੀ ਕੀ ਨਾਮ ਹੈ ਜੀ?
ਬਲਜੀਤ ਸਿੰਘ ਜੀ।
ਤੇ ਕੀ ਸਮੱਸਿਆ ਆਈ ਹੈ ਜੀ?
ਆਪਣੇ ਜੀ ਇੱਥੇ ਸੜਕ 'ਤੇ ਆਪਣਾ ਲੱਗਦਾ ਵਾਹਣ, ਇੱਥੇ ਸੂਰਾਂ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ ਜੀ। ਆਪਣੇ ਬਹੁਤ ਜ਼ਿਆਦਾ ਨੁਕਸਾਨ ਕੀਤਾ, ਕਣਕ ਜੜ੍ਹਾਂ 'ਚੋਂ ਪੱਟਤੀ ਹੈ ਜੀ। ਅਤੇ ਆਪਾਂ ਤਾਂ ਪ ਹਾਂਜੀ, ਹਰ ਪਾਸੇ ਮਾਰ।
ਹਰ ਪਾਸੇ ਮਾਰ ਹੀ ਪੈ ਰਹੀ ਹੈ, ਹੈਂ?
ਪਹਿਲਾਂ ਸੁੰਡੀ ਦੀ ਮਾਰ ਸੀ, ਹੁਣ ਸੂਰਾਂ ਦੀ ਮਾਰ ਆਈ। ਪਹਿਲਾਂ ਗਾਵਾਂ ਦੀ ਸਮੱਸਿਆ ਹਜੇ ਪੂਰੀ ਹੱਲ ਨਹੀਂ ਹੋਈਗੀ ਅਤੇ ਹੁਣ ਸੂਰਾਂ ਦੀ ਹੋ ਗਈ ਜੀ। ਇਹ ਕੁ ਕੁੱਤਿਆਂ ਤੋਂ ਵੀ ਨਹੀਂ ਡਰਦੇ ਇਹ ਤਾਂ। ਅਤੇ ਜ਼ਿਆਦਾ ਸਾਨੂੰ ਜਾਨ ਦਾ ਵੀ ਖਤਰਾ ਜੀ, ਰਾਤ ਨੂੰ ਪਾਣੀ ਵਗੈਰਾ ਲਾਉਣਾ ਹੁੰਦਾ ਜੀ ਉਹਦਾ ਜਾਨ ਨੂੰ।
ਇੰਨੇ ਹੈਗੇ ਆ।
ਅਸੀਂ ਮਹਿਕਮੇ ਨੂੰ ਇਹੀ ਬੇਨਤੀ ਕਰਦੇ ਹਾਂ, ਇਹਨਾਂ ਦਾ ਕੋਈ ਹੱਲ ਕੀਤਾ ਜਾਵੇ।
ਕਿੰਨੇ ਕੁ ਵੱਡੇ ਪੱਧਰ ਤੇ ਨੁਕਸਾਨ ਹੈਗਾ ਬਈ, ਜਿਵੇਂ ਕਿਤੇ ਆ ਜਾਂਦੇ ਆ ਤਾਂ?
ਜਿਵੇਂ ਕਨਾਲ ਤੋਂ ਘੱਟ ਤਾਂ ਇਹ ਛੱਡਦੇ ਹੀ ਨਹੀਂ ਗੇ ਜਦੋਂ ਆ ਜਾਣ।
ਅੱਛਾ,
ਵੀਹ ਵੀਹ ਪੱਚੀ ਪੱਚੀ ਸੂਰਾਂ ਦੀ ਟੋਲੀ ਹੈ ਜੀ।
ਵੱਡੇ ਪੱਧਰ ਤੇ ਪੂਰਾ ਨੁਕਸਾਨ ਕਰ ਰਹੇ ਆ, ਹੈਂ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਅਸੀਂ ਬਹੁਤ ਜ਼ਿਆਦਾ ਦੁਖੀ ਹਾਂ ਜੀ ਇਹਨਾਂ ਤੋਂ।
ਕੀ ਅਪੀਲ ਹੈ ਸਰਕਾਰ ਨੂੰ ਬਈ?
ਇਹੀ ਅਪੀਲ ਹੈ ਜੀ, ਇਹਨਾਂ ਦਾ ਕੋਈ ਹੱਲ ਕੀਤਾ ਜਾਵੇ।
ਹੁਸਨਾਰੀ ਬੁੱਟਰਾਂ ਵਾਲੇ ਰੋਡ ਦੇ ਉੱਪਰ ਹੈ।
ਕੀ
ਉੱਥੇ ਸਾਡੀ ਕਣਕ ਦੇ ਵਿੱਚ ਬਹੁਤ ਵੱਡਾ ਨੁਕਸਾਨ ਕਰ ਰਹੇ ਆ। ਪੰਦਰਾਂ ਪੰਦਰਾਂ ਵੀਹਾਂ ਵੀਹਾਂ ਦੀ ਟੋਲੀ ਆ ਜਾਂਦੀ ਹੈ। ਪਹਿਲਾਂ ਸੁੰਡੀ ਤੋਂ ਬਚੇ ਆ, ਗਾਈਆਂ ਤੋਂ ਬਚੇ, ਤਾਂ ਹੁਣ ਇਹ ਪੈ ਗਏ ਮਗਰ।
ਹੂੰ
ਜੇ ਕੋਈ ਖੇਤ ਆਉਂਦੇ ਆ, ਰਾਤ ਖੇਤ ਆਏ, ਅਸੀਂ ਮੋ- ਉਹਨਾਂ ਨੂੰ ਮੋੜਨ ਤੇ ਵੀਹ ਫਿਰਦੇ ਸੀ ਇੱਥੇ।
ਸੂਰ ਹੈ।
ਹਾਂ, ਗਿਣਤੀ ਤਾਂ ਨਹੀਂ ਪਰ ਵੀਹ ਅੰਦਾਜ਼ਾ ਹੈ।
ਕੋਈ ਅਸਲੇ ਉਸਲੇ ਦਾ ਕੋਈ ਇੰਤਜ਼ਾਮ ਹੋਵੇ?
ਕੋਈ ਨਾ ਕੋਈ ਸਾਡੇ ਕੋਲੇ ਵੀ ਉਹ ਚੀਜ਼ ਹੈ ਜਾਂ ਕੋਈ ਸਾਨੂੰ ਉਹਦਾ ਬਾਰੇ 'ਚ ਕੋਈ ਪਰਮਿਸ਼ਨ ਹੀ ਦਿੱਤੀ ਜਾਵੇ ਵੀ ਇਹਨਾਂ ਨੂੰ ਕੋਈ ਰਾਤ ਬਰਾਤੇ ਅਸੀਂ ਮਾੜਾ ਮੋਟਾ ਦਵਲਣ ਜੋਗੇ ਤਾਂ ਹੋਈਏ।
ਹੂੰ।
ਆਜ਼ਾਦ ਜਰਨਲਿਸਟ ਪ੍ਰੈਸ ਕਲੱਬ ਦੀ ਮੀਟਿੰਗ ਹਰ ਮਹੀਨੇ ਦੀ ਤਰ੍ਹਾਂ ਅੱਜ ਪ੍ਰੈਸ ਕਲੱਬ ਕਪੂਰਥਲਾ ਵਿੱਚ ਪ੍ਰਧਾਨ Kishore Rajput, chairman Ashok Gogna, doctor H S Bawa, senior reporter Naresh ਕਦ, ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਦੀ ਦੇਖਰੇਖ ਹੋਈ। ਮੀਟਿੰਗ ਵਿੱਚ ਦਿਨੇਸ਼ ਚੰਦਰ, ਰੋਹਿਤ ਸਾਗਰ, ਮਦਨ ਲਾਲ, ਅਮਿਤ ਮਹਿਰਾ, ਗੁਰਦੇਵ ਸਿੰਘ ਭੱਟੀ, ਇੰਦਰਜੀਤ ਸਿੰਘ ਚਾਹਲ, ਡਾਕਟਰ ਸੈਮ, ਸੁਨੀਲ ਗੋਗਨਾ, ਬਲਜੀਤ ਕਾਂਚਲੀ ਅਤੇ ਹੋਰ ਵੀ ਅਖਬਾਰਾਂ ਅਤੇ ਚੈਨਲਾਂ ਦੇ ਪੱਤਰਕਾਰ ਮੌਜੂਦ ਸਨ। ਸਾਰੇ ਪੱਤਰਕਾਰਾਂ ਨੇ ਆਪਣੇ ਆਪਣੇ ਵਿਚਾਰ ਮੀਟਿੰਗ ਵਿੱਚ ਰੱਖੇ ਤੇ ਮੀਟਿੰਗ ਵਿੱਚ ਪ੍ਰਧਾਨ ਕਿਸ਼ੋਰ ਰਾਜਪੂਤ ਨੇ ਦੱਸਿਆ ਕਿ ਸਰਕਾਰਾਂ ਪ੍ਰੈਸ ਨੂੰ ਦਬਾਉਣਾ ਚਾਹੁੰਦੀਆਂ ਹਨ, ਲੇਕਿਨ ਆਜ਼ਾਦ ਪ੍ਰੈਸ ਕਲੱਬ ਕਪੂਰਥਲਾ ਕਿਸੇ ਵੀ ਦਬਾਅ ਵਿੱਚ ਨਹੀਂ ਆਵੇਗਾ।
ਤੇ ਮੈਂ ਸਭ ਤੋਂ ਪਹਿਲਾਂ ਚਾਹਲ ਜੀ ਤੁਹਾਨੂੰ ਇਹ ਦੱਸਣਾ ਚਾਹੁੰਦਾ ਵਾਂ, ਇਹ ਪ੍ਰੈਸ ਤੇ ਦਬਾਅ ਇਹ ਅੱਜ ਦੀ ਨਹੀਂ ਗੱਲ ਹੈ, ਅੱਜ ਦੀ ਨਹੀਂ ਗੱਲ ਹੈ, ਪੁਰਾਣੇ ਸਮੇਂ ਤੋਂ ਹੀ ਚੱਲ ਰਿਹਾ ਹੈ। ਸੋਲਾਂ ਨਵੰਬਰ ਉੱਨੀ ਸੌ ਛਿਆਹਠ ਨੂੰ ਪ੍ਰੈਸ ਯੂਨੀਅਨ ਦਾ ਜਿਹੜਾ ਪ੍ਰੈਸ ਡੇ ਮਨਾਉਣ ਦਾ ਜਿਹੜਾ ਗਠਨ ਹੋਇਆ, ਉਹਦਾ ਮਤਲਬ ਇਹੀ ਸੀਗਾ ਕਿ ਅਸੀਂ ਇੱਕ ਪਲੇਟਫਾਰਮ ਤੇ ਥੱਲੇ ਇਕੱਠੇ ਹੋਈਏ ਤੇ ਆਪਣੇ ਮੁੱਦੇ ਜਿਹੜੇ ਹੈਗੇ ਉਹਨੂੰ ਬਹਿ ਬਹਿ ਕੇ ਉਹਦੀ ਡਿਸਕਸ ਕਰੀਏ ਔਰ ਉਹਨੂੰ ਇਸ ਤਰੀਕੇ ਨਾਲ ਉਛਾਲੀਏ ਕਿ ਸਰਕਾਰ ਨੂੰ ਸਾਡੇ ਕੋਲੋਂ ਪੁੱਛਣਾ ਪਵੇ ਵੀ ਅਸੀਂ ਕੀ ਕਰਨਾ ਵਾ। ਇਸ ਕਰਕੇ ਇਹਦੀ ਸਥਾਪਨਾ ਕੀਤੀ ਗਈ ਸੀਗੀ। ਔਰ ਜਦੋਂ ਪ੍ਰੈਸ ਦੀ ਗੱਲ ਆਉਂਦੀ ਹੈ ਤਾਂ ਸਭ ਤੋਂ ਪਹਿਲੇ ਇਹ ਆਉਂਦਾ ਜੀ ਨਿਆਂਪਾਲਿਕਾ ਦਾ ਜੀ ਮਾਸਟਰ ਜੀ ਚਾਰ ਥੰਮ੍ਹ ਹੈ ਤੇ ਚੌਥਾ ਥੰਮ੍ਹ ਜਿਹੜਾ ਪ੍ਰੈਸ ਹੈ। ਤੇ ਜਿਹੜਾ ਪ੍ਰੈਸ ਹੈਗਾ ਜੇ ਉਹਨੂੰ ਦਬਾਇਆ ਜਾਊਗਾ ਤੇ ਲੋਕਾਂ ਦੀ ਆਵਾਜ਼ ਜਿਹੜੀ ਸਰਕਾਰ ਤੱਕ ਕਿੱਦਾਂ ਪਹੁੰਚੇਗੀ ਤੇ ਸਰਕਾਰ ਦੀ ਆਵਾਜ਼ ਲੋਕਾਂ ਤੱਕ ਕਿੱਦਾਂ ਪਹੁੰਚੇਗੀ, ਇਹਨੂੰ ਦਬਾਇਆ ਦਬਾਇਆ ਜਾਊਗਾ। ਤੇ ਮੈਂ ਤੁਹਾਡੀ ਜਾਣਕਾਰੀ ਜਿੱਥੇ ਤੱਕ ਮੈਨੂੰ ਯਾਦ ਹੈ ਬਈ ਇਹ ਭਾਰਤ ਦੀ ਸਰਕਾਰ ਨਹੀਂ, ਸਾਰੀਆਂ ਸਟੇਟ ਸਰਕਾਰਾਂ ਵੀ ਕੋਸ਼ਿਸ਼ ਕਰਦੀਆਂ ਵਾ ਕਿ ਪ੍ਰੈਸ ਨੂੰ ਆਪਣੇ ਸ਼ਿਕੰਜੇ 'ਚ ਲੈ ਕੇ ਜਾਂ ਆਪਣੇ ਤਰੀਕੇ ਨਾਲ ਉਹਦੇ ਕੋਲ ਕੰਮ ਲਿਆ ਜਾਵੇ, ਆਪਣੇ ਤਰੀਕੇ ਨਾਲ ਕੰਮ ਲਿਆ ਜਾਏ। ਬਈ ਇਹ ਨਹੀਂ ਕਿ ਉਹ ਇੱਕ ਕਰੋੜ ਦਾ ਪ੍ਰੋਜੈਕਟ ਹੈ ਤੁਹਾਨੂੰ ਸਤਾਨਵੇਂ ਕਰੋੜ ਦਾ ਸ਼ੋਅ ਕਰਕੇ ਲੋਕਾਂ 'ਚ ਵਾਹ ਵਾਹ ਲੁੱਟੀ ਜਾਏ। ਤੇ ਜੇ ਸਾਡੇ ਵਰਗੀ ਸਾਡਾ ਜਿਹੜਾ ਕਲੱਬ ਹੈ ਤੇ ਅਸੀਂ ਜੋ ਓਪਨ ਕਵਾਂਗੇ ਆਪਾਂ ਇੱਕ ਕਰੋੜ ਦੀ ਗੱਲ ਕਰਾਂਗੇ, ਆਪਾਂ ਸਤਾਨਵੇਂ ਦੀ ਨਹੀਂ ਕਰਾਂਗੇ, ਨਹੀਂ ਮੰਨਾਂਗੇ। ਫਿਰ ਕੀ ਹੁੰਦਾ, ਸਰਕਾਰ ਦੇ ਵਿੱਚ ਪੱਤਰਕਾਰਾਂ ਦੇ ਵਿੱਚ ਟੱਸਰਬਾਜ਼ੀ ਸ਼ੁਰੂ ਹੋ ਜਾਂਦੀ ਹੈ।
ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਸ਼੍ਰੀ ਗੌਰਵ ਯਾਦਵ ਆਈਪੀਐਸ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਤਹਿਤ ਸ਼੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੀ ਨਿਗਰਾਨੀ ਹੇਠ ਛੱਬੀ ਜਨਵਰੀ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਸੁਧਾਰ ਘਰ ਜੇਲ੍ਹ ਸ਼੍ਰੀ ਮੁਕਤਸਰ ਸਾਹਿਬ ਵਿਖੇ ਅਚਨਚੇਤ ਸਰਚ ਅਭਿਆਨ ਚਲਾਇਆ ਗਿਆ। ਇਸ ਸਰਚ ਅਭਿਆਨ ਦੌਰਾਨ ਸ਼੍ਰੀ ਵਰੁਣ ਕੁਮਾਰ ਸੁਪਰਡੈਂਟ ਜੇਲ੍ਹ ਅਤੇ ਜ਼ਿਲ੍ਹਾ ਦੇ ਸਮੂਹ ਗਜ਼ਟਿਡ ਅਫਸਰਾਂ ਨੇ ਤੇ ਮੁੱਖ ਅਫਸਰਾਂ ਥਾਣਾ ਤੋਂ ਇਲਾਵਾ ਦੋ ਸੌ ਪੱਚੀ ਦੇ ਕਰੀਬ ਪੁਲਿਸ ਅਧਿਕਾਰੀ ਅਤੇ ਕਰਮਚਾਰੀ ਹਾਜ਼ਰ ਸਨ।
ਡਿਊ ਟੂ ਛੱਬੀ ਜਨਵਰੀ ਹੈ ਜੋ ਆ ਰਹੀ ਹੈਗੀ, ਉਸੀ ਦੇ ਮੱਦੇਨਜ਼ਰ ਅਸੀਂ ਅੱਜ ਜੇਲ੍ਹ ਦੇ ਵਿੱਚ ਪੂਰਾ ਥਰੋਲੀ ਸਰਚ ਆਪਰੇਸ਼ਨ ਚਲਾ ਰਹੇ ਹੈਗੇ। इसका जो पैरामीटर हैगा, चारों तरफ दीवार, उनके कहीं झाड़ियाँ वगैरह हैगा, उसकी भी अपनी ਵੱਖਰੀ ਟੀਮ ਬਣਾ ਕੇ ਔਰ ਉੱਥੇ ਚੈਕਿੰਗ ਕਰਵਾ ਰਹੇ ਤਾਂ ਕਿ ਕੋਈ ਪ੍ਰੋਹਿਬਿਟਡ ਜੋ ਆਈਟਮ ਹੈਗੇ ਜੇਲ੍ਹ ਦੇ ਵਿੱਚ, ਜੈਸੇ ਮੋਬਾਈਲ ਹੈਗਾ ਜਾਂ ਕੋਈ ਡਰੱਗਸ ਹੈਗਾ, ਉਹ ਕੋਈ ਥਰੋ ਨਾ ਕਰ ਦੇ ਔਰ ਅੰਦਰ ਜੇਲ੍ਹ ਦੇ ਵਿੱਚ ਜੋ ਇਨਮੇਟਸ ਹੈਗੇ, ਉਹਨਾਂ ਦੇ ਵੱਲੋਂ ਕੋਈ ਮੋਬਾਈਲ ਜਾਂ ਡਰੱਗਸ ਦਾ ਯੂਜ਼ ਨਾ ਕੀਤਾ ਜਾਏ। ਇਸੀ ਕੰਟੈਕਸਟ ਦੇ ਵਿੱਚ ਅਸੀਂ ਅੱਜ ਸੱਤ ਡੀਐਸਪੀ ਸਾਹਿਬ ਔਰ ਅਪਰੋਕਸੀਮੇਟ ਸਵਾ ਦੋ ਸੌ ਪੁਲਿਸ ਪਰਸੋਨਲ ਲੈ ਕੇ ਇੱਥੇ ਸਰਚ ਆਪਰੇਸ਼ਨ ਚਲਾ ਰਹੇ ਹੈਗੇ। ਜੁਆਇੰਟ ਸਿਕਿਉਰਿਟੀ ਡਰਿਲ ਵੀ ਅਸੀਂ ਕੰਡਕਟ ਕਰਵਾ ਰਹੇ ਹਾਂ, ਜਿਹਦੇ ਵਿੱਚ ਜੋ ਜੇਲ੍ਹ ਦੀ ਜੋ ਸਿਕਿਉਰਿਟੀ ਹੈਗੀ, ਉਸ ਨੂੰ ਵੀ ਰਿਵਿਊ ਕੀਤਾ ਜਾ ਰਿਹਾ ਹੈਗਾ ਔਰ ਜੋ ਇਸਕਾ ਚਾਰੋਂ ਤਰਫ ਦਾ ਏਰੀਆ ਹੈਗਾ, ਜਿਹਦਾ ਝਾੜੀਆਂ ਹੈਗੀ, ਉਹ ਬਸੇ ਸਾਰੀ ਅਸੀਂ ਚੈੱਕ ਕਰ ਰਹੇ ਤਾਂ ਕਿ ਇਹ ਨਹੀਂ ਕਿ ਕੋਈ ਬੰਦਾ ਉੱਥੇ ਕੋਈ ਸਾਮਾਨ ਛਿਪਾ ਦੇ ਔਰ ਬਾਅਦ में ਥਰੋ ਕਰਕੇ ਔਰ ਅੰਦਰ ਉਸਕੀ ਸਪਲਾਈ ਕੀਤੀ ਜਾ ਸਕੇ।
ਫਿਰੋਜ਼ਪੁਰ ਵਿੱਚ ਫੂਡ ਸੇਫਟੀ ਵਿਭਾਗ ਨੇ ਰਾਜਸਥਾਨ ਦੇ ਸ਼੍ਰੀ ਗੰਗਾਨਗਰ ਤੋਂ ਅੰਮ੍ਰਿਤਸਰ ਜਾ ਰਹੇ ਵੱਖ-ਵੱਖ ਕੰਪਨੀਆਂ ਤੋਂ ਬਿਨਾਂ ਲੇਬਲ ਵਾਲਾ ਦੇਸੀ ਘਿਓ ਅਤੇ ਮਸਤਕੀ ਦਾ ਤੇਲ ਫੜਿਆ ਅਤੇ ਸੈਂਪਲ ਲਏ ਗਏ। ਸਿਹਤ ਵਿਭਾਗ ਦੇ ਇੰਸਪੈਕਟਰ ਨੇ ਦੱਸਿਆ ਹੈ ਕਿ ਗਿਆਰਾਂ ਸੌ ਲੀਟਰ ਦੇਸੀ ਘਿਓ ਅਤੇ ਸੱਤ ਸੌ ਵੀਹ ਲੀਟਰ ਸਰੋਂ ਦੇ ਤੇਲ ਲਈ ਪੰਜ ਸੌ ਸੱਠ ਲੀਟਰ ਮਲਟੀ ਸੋਰਸ ਤੇਲ ਜ਼ਬਤ ਕੀਤਾ ਗਿਆ। ਉਹਨਾਂ ਦੇ ਸੈਂਪਲ ਲਏ ਜਾਣਗੇ ਤੇ ਇਹ ਸਮਾਨ ਜ਼ਬਤ ਕੀਤਾ ਜਾ ਰਿਹਾ। ਤੇ ਇਸ਼ਾਨ ਬਾਂਸਲ ਫੂਡ ਸੇਫਟੀ ਇੰਸਪੈਕਟਰ ਨੇ ਕਿਹਾ ਹੈ ਕਿ ਸੈਂਪਲ ਉਪਰੋਕਤ ਲੈਬ ਵਿੱਚ ਭੇਜੇ ਜਾਣਗੇ ਤੇ ਜੇਕਰ ਸੈਂਪਲ ਫੇਲ ਹੋਏ ਤਾਂ ਕਾਰਵਾਈ ਕੀਤੀ ਜਾਵੇਗੀ।
ਫੜਿਆ ਹੈਗਾ, ਇਹ ਜਿਹੜੀ ਤੁਸੀਂ ਗੱਡੀ ਫੜੀ ਹੈ, ਇਹਦੇ ਵਿੱਚ ਕੀ ਕੀ ਸਮਾਨ ਹੈਗਾ?
ਇਹਦੇ ਵਿੱਚ ਜੀ ਅਸੀਂ ਫੜਿਆ ਜੀ, ਇੱਕ ਨੰਦਨੀ ਬ੍ਰਾਂਡ ਹੈ ਜੀ, ਇਹ ਦੇਸੀ ਘਿਓ ਮੈਂਸ਼ਨ ਕਰ ਰਹੇ ਜੀ, ਕਾਓ ਘਿਓ ਲਿਖਿਆ ਹੋਇਆ ਇਹਦੇ 'ਚ। ਇੱਕ ਗੌਰੀ ਸ਼੍ਰੀ ਬ੍ਰਾਂਡ ਹੈ, ਇਹ ਵੀ ਕਾਓ ਦੇਸੀ ਘੀ ਹੈ ਜੀ। ਫਿਰ ਅਸੀਂ ਫੜਿਆ ਜੀ ਸਕਸ਼ਮ, ਇਹ ਵੀ ਦੇਸੀ ਘਿਓ ਹੈ ਜੀ। ਇੱਕ ਤ੍ਰਿਸ਼ੂਲ ਕੰਪਨੀ ਦਾ ਹੈ, ਇਹ ਹੈ ਮਸਟਰਡ ਆਇਲ ਜੀ। ਅਤੇ ਇੱਕ ਹੈ ਮਲਟੀ ਸੋਰਸ ਐਡੀਬਲ ਆਇਲ ਇਹ। ਹਾਂਜੀ, ਇਹ ਸੀਗਾ।
ਇਹ ਸਰ ਇਹ ਸਰ ਕਿੱਥੋਂ ਤੁਸੀਂ ਫੜਿਆ ਹੈਗਾ, ਕਿੱਥੋਂ ਆ ਰਿਹਾ ਹੈਗਾ ਸੀਗਾ ਇਹ?
ਟੋਟਲ ਕਿੰਨਾ ਜੀ?
ਇਹ ਸਾਰਾ ਸਮਾਨ ਜਿਹੜੀ ਗੰਗਾ ਨਗਰ ਤੋਂ ਆ ਰਿਹਾ ਸੀ ਅਤੇ ਅੰਮ੍ਰਿਤਸਰ ਜਾਣਾ ਸੀਗਾ ਜੀ ਇਹਨਾਂ ਨੇ।
ਤੇ ਇਹ ਕੀ ਸਰ ਇਹਦੇ ਵਿੱਚ ਪਾਇਆ ਗਿਆ ਹੈਗਾ, ਤੁਹਾਨੂੰ ਕੀ ਲੱਗਾ ਹੈਗਾ?
ਹਾਲੇ ਅਸੀਂ ਇਹਦੀ ਸੈਂਪਲਿੰਗ ਕਰ ਰਹੇ ਹਾਂ ਜੀ। ਸਾਨੂੰ ਡਾਊਟ ਹੈ ਕਿ ਇਹ ਇਹਦੇ 'ਚ ਡੁਪਲੀਕੇਟ ਹੈ ਅਤੇ ਤਾਂ ਕਰਕੇ ਅਸੀਂ ਇਹਦਾ ਸੀਜ਼ਰ ਕਰ ਰਹੇ ਹਾਂ ਜੀ।
ਸਰ, ਇਹ ਜਿਹੜੇ ਘਿਓ ਹੈ, ਕਾਫੀ ਵਾਰ ਜਿਹੜਾ ਦੇਖਣ ਦੇ ਵਿੱਚ ਆਇਆ ਹੈਗਾ ਕਿ ਘਿਓ ਨਕਲੀ ਵੀ ਪਾਇਆ ਜਾਂਦਾ ਹੈਗਾ। ਕੋਈ ਇਹਨਾਂ ਦੇ ਵਿੱਚੋਂ ਪਹਿਲੇ ਵੀ ਸੈਂਪਲ ਲਿੱਤੇ ਗਏ ਜਿਹੜੇ ਫੇਲ ਆਏ ਹੈਗੇ ਆ?
ਨਹੀਂ, ਇਸ ਮੇਰੇ ਵੱਲੋਂ, ਇਹਨਾਂ ਵੱਲੋਂ ਕੋਈ ਵੀ ਐਸਾ ਸੈਂਪਲ ਨਹੀਂ ਹੈ ਜਿਹੜਾ ਮੈਂ ਪਹਿਲਾਂ ਲਿਆ। ਮੇਰੇ ਮੇਰੇ ਵਾਸਤੇ ਫਸਟ ਟਾਈਮ ਸੈਂਪਲਿੰਗ ਹੋ ਰਹੀ ਹੈ ਇਹਨਾਂ ਦੀ।
ਤੁਹਾਨੂੰ ਕਿਵੇਂ ਲੱਗਾ ਨਕਲੀ ਹੈ ਸਰ ਇਹ?
ਇਹਦੇ 'ਚ ਇੱਕ ਤਾਂ ਦੇਖੋ ਵੀਹ ਵੀਹ ਰੁਪਏ ਦੇ ਪਾ ਪਾਊਚ ਦੇ ਵਿੱਚ ਦੇ ਰਹੇ ਆ ਜੀ ਅਤੇ ਗੰਗਾ ਨਗਰ ਤੋਂ ਆ ਰਿਹਾ ਜੀ ਇਹ, ਅਤੇ ਮੈਨੂੰ ਡਾਊਟਫੁਲ ਹੈ ਜੀ ਕਿ ਸਾਡੇ ਜ਼ਿਲ੍ਹੇ 'ਚ, ਸਾਡੇ ਮਤਲਬ ਪੰਜਾਬ 'ਚ ਨਹੀਂ ਬਣ ਰਿਹਾ, ਅਤੇ ਮੈਨੂੰ ਸ਼ੱਕ ਹੈ ਕਿ ਇਹ ਹੋ ਸਕਦਾ ਕਿ ਇਹ ਡੁਪਲੀਕੇਟ ਹੋਵੇ।
ਹੁਣ ਤੁਸੀਂ ਸਰ ਕੀ ਕਰ ਰਹੇ ਹੈਗੇ ਹੋ?
ਇਹ ਕਿੰਨੇ ਕੁਇੰਟਲ ਹੈਗਾ ਜੀ? ਕੀ ਕਾਰਵਾਈ ਕਰ ਰਹੇ ਹੋ?
ਹਾਂ, ਅਸੀਂ ਸਾਰਾ ਜਿਹੜਾ ਵੀ ਮਾਲ ਹੈ ਜੀ ਇਹ ਸੀਜ਼ ਕਰ ਰਹੇ ਹਾਂ ਅਤੇ ਇਹਨਾਂ ਦੀ ਸੈਂਪਲਿੰਗ ਕਰਾਂਗੇ ਜੀ।
ਕਿੰਨੇ ਕੁਇੰਟਲ? ਕਿੰਨਾ ਮਾਲ ਆ?
ਇਹ ਗਿਆਰਾਂ ਸੌ ਲੀਟਰ ਜਿਹੜਾ ਹੈ ਜੀ ਦੇਸੀ ਘਿਓ ਹੈ ਜੀ।
ਮਾੜਾ ਉੱਪਰ ਵੇਖ ਕੇ ਜੀ।
ਇੱਕ ਜਿਹੜਾ ਸਰਸੋਂ ਦਾ ਤੇਲ ਹੈ ਜੀ, ਉਹ ਸੱਤ ਸੌ ਵੀਹ ਲੀਟਰ ਹੈ ਜੀ, ਅਤੇ ਜਿਹੜਾ ਮਲਟੀ ਸੋਰਸ ਐਡੀਬਲ ਆਇਲ ਹੈ ਉਹ ਲਗਭਗ ਪੰਜ ਸੌ ਸੱਠ ਲੀਟਰ ਹੈ ਜੀ।
ਕਿੰਨਾ ਟੋਟਲ ਹੋ ਗਿਆ ਸਰ?
ਟੋਟਲ ਹੋ ਗਿਆ ਜੀ ਪੱਚੀ ਛੱਬੀ ਸੌ ਹੋ ਗਿਆ ਜੀ, ਪੱਚੀ ਛੱਬੀ ਸੌ ਲੀਟਰ ਮਾਲ ਹੋ ਗਿਆ ਟੋਟਲ।
ਕੀ ਕਾਰਵਾਈ ਕੀਤੀ ਜਾਏਗੀ ਉਹਨਾਂ ਤੇ?
ਦੇਖੋ, ਇਹਨਾਂ ਦੇ ਸੈਂਪਲਸ ਲਵਾਂਗੇ ਅਸੀਂ, ਫਿਰ ਅਸੀਂ ਲੈਬ ਭੇਜਾਂਗੇ। ਜੋ ਵੀ ਰਿਪੋਰਟ ਆਏਗੀ, ਜਿਸ ਤਰ੍ਹਾਂ ਦੀ ਰਿਪੋਰਟ ਆਏਗੀ, ਉਸ ਹਿਸਾਬ ਨਾਲ ਅਸੀਂ ਫਿਰ ਕਾਰਵਾਈ ਕਰਾਂਗੇ।
ਸਰ, ਫਿਰੋਜ਼ਪੁਰ ਦੇ ਵਿੱਚ ਅ, ਕਾਫੀ ਥਾਵਾਂ ਦੇ ਉੱਪਰ ਤੁਸੀਂ ਸੈਂਪਲਿੰਗ ਕੀਤੀ ਹੈਗੀ ਹੈ। ਹੁਣ ਤੀਕਰ ਉਹਨਾਂ ਸੈਂਪਲਿੰਗ ਦੇ ਵਿੱਚੋਂ ਕਿਸੇ ਦਾ ਰਿਜ਼ਲਟ ਆਇਆ ਜਿਹੜੇ ਫੇਲ ਹੋਏ ਆ? ਪਿੱਛੇ ਵੀ ਜਿਹੜਾ ਘਿਓ ਫੜਿਆ ਗਿਆ ਹੈਗਾ ਸੀਗਾ ਇੱਕ ਸ਼ੋਪ ਦੇ ਉੱਤੋਂ, ਜਿਹੜਾ
ਹਾਂਜੀ ਹਾਂਜੀ
ਪੈਂਤੀ ਕੁਇੰਟਲ।
ਕਿਸੇ ਦੇ ਨਾਮ ਤੇ ਸੀ, ਕੰਪਨੀ ਦੇ ਨਾਮ ਤੇ ਡੁਪਲੀਕੇਸੀ ਹੈਗੀ ਸੀਗੀ, ਉਸ ਦੇ ਵਿੱਚ ਕੀ ਸਰ ਰਿਜ਼ਲਟ ਨਿਕਲ ਕੇ ਸਾਹਮਣੇ ਆਇਆ ਹੈਗਾ?
ਹਾਂਜੀ ਹਾਂਜੀ ਹਾਂ, ਉਹਦੇ ਸਾ ਅਸੀਂ ਟੋਟਲ ਸੈਵਨ ਸੈਂਪਲਸ ਲਈ ਸੀ, ਉਹਦੇ ਵਿੱਚੋਂ ਇੱਕ ਸੈਂਪਲ ਪਾਸ ਆਇਆ ਜੀ, ਬਾਕੀ ਛੇ ਸੈਂਪਲਸ ਅਨਸੇਫ ਆਏ ਜੀ।
ਤਾਂ ਜਿਹੜੇ ਸੈਂਪਲ ਹੁਣ ਫੇਲ ਆ ਰਹੇ ਹੈਗੇ ਆ, ਉਹਨਾਂ ਤੇ ਕਾਰਵਾਈ ਤੁਸੀਂ ਕੀ ਕਰ
ਕੀ ਕਾਰਵਾਈ ਕੀਤੀ?
ਦੇਖੋ, ਉਹਨਾਂ ਉਹਨਾਂ 'ਤੇ ਅਸੀਂ ਕਾਰਵਾਈ ਕਰਾਂਗੇ ਜੀ, ਉਹਨਾਂ ਦੇ ਸੀ ਜੀ ਐਮ ਕੋਰਟ ਦੇ ਵਿੱਚ ਕੇਸ ਲਾਂਚ ਕਰਾਂਗੇ ਅਤੇ ਜੋ ਵੀ ਉਹਨਾਂ 'ਤੇ ਬਣਦੀ ਕਾਰਵਾਈ ਹੋਏਗੀ, ਕੋ ਮਾਨਯੋਗ ਆਪਣੇ ਸੀ ਜੀ ਐਮ ਸਾਹਿਬ ਦੱਸਣਗੇ ਕਿ ਵੀ ਕੀ ਉਹਨਾਂ 'ਤੇ ਕਾਰਵਾਈ ਹੈ ਅਤੇ ਉਹ ਅਸੀਂ ਕਰਾਂਗੇ।
ਰਹੇ ਹੋ?
ਉਸ ਫਰਮ ਬਾਰੇ ਕੀ ਕੀਤਾ ਗਿਆ ਜੀ ਹੁਣ ਤੱਕ?
ਹਾਂਜੀ।
ਜਿਹੜੀ ਫਰਮ ਤੋਂ ਫੜਿਆ ਗਿਆ ਸੀ, ਉਹ ਫਰਮ ਨੂੰ
ਹਾਂ, ਉਹਨਾਂ ਨੂੰ ਨੋਟਿਸਿਸ ਅਸੀਂ ਭੇਜਤੇ ਜੀ।
ਸੀਲ ਨਹੀਂ ਕੀਤਾ?
ਨਹੀਂ, ਜਿਹੜਾ ਉਹਨਾਂ ਦਾ ਮਾਲ ਹੈ ਸਾਰਾ ਸੀਜ਼ ਕਰ ਦਿੱਤਾ ਗਿਆ ਜੀ।
ਨਹੀਂ, ਫਰਮ ਤਾਂ ਮਾਲ ਉਹਦਾ ਐਜ਼ ਵਿੱਚ ਅੱਗੋਂ ਨਾਲ ਵੇਚੀ ਜਾ ਰਹੀ ਹੈ।
ਨਹੀਂ ਨਹੀਂ, ਐਕਚੁਅਲੀ ਜਿਹੜਾ ਅਸੀਂ ਮਾਲ ਹੈ ਨਾ, ਉਹ ਸੀਜ਼ ਕੀਤਾ ਹੋਇਆ ਜੀ।
ਤੇ ਦੁਬਾਰਾ ਹੋ ਸਕਦਾ ਕਿ ਉਹ ਦੁਬਾਰਾ ਫੇਰ ਇਸ ਤਰ੍ਹਾਂ ਦੀ ਕਰਨ ਕਿ ਦੁਬਾਰਾ ਵੀ ਨਕਲੀ ਘਿਓ ਵੇਚਣ, ਉਹਦੇ ਵਾਸਤੇ ਤੁਸੀਂ ਕੀ ਕਰ ਰਹੇ ਹੋ?
Thank you.
ਫਿਰ ਅਸੀਂ ਦੁਬਾਰਾ ਫੇਰ ਫੜਾਂਗੇ ਜੀ ਉਹਨਾਂ ਨੂੰ, ਜੇ ਕੋਈ ਗਲਤ ਕੰਮ ਕਰੇਗਾ ਤਾਂ ਅਸੀਂ ਫੇਰ ਦੁਬਾਰਾ ਫੜਾਂਗੇ ਜੀ ਉਹਨਾਂ ਨੂੰ।
ਇਹਦੇ ਹੁਣ ਸਰ ਸੈਂਪਲ ਲਿੱਤੇ ਜਾ ਰਹੇ।
ਹਾਂਜੀ।
Thank you.
S T F ਨੇ ਸੱਤ ਕਿਲੋ ਹੈਰੋਇਨ ਸਮੇਤ ਇੱਕ ਨਸ਼ਾ ਤਸਕਰ ਨੂੰ ਕਾਬੂ ਕੀਤਾ ਤੇ ਡਰੋਨ ਰਾਹੀਂ ਪਾਕਿਸਤਾਨ ਤੋਂ ਇਹ ਹੈਰੋਇਨ ਲਿਆਈ ਗਈ ਸੀ। ਨਸ਼ਾ ਤਸਕਰ ਸੁੰਗਣੀ ਧੰਦ ਵਿੱਚ ਫਾਇਦਾ ਉਠਾਉਂਦੇ ਹੋਏ ਇਹ ਕੰਮ ਕਰਦੇ ਹਨ। ਡਰੋਨ ਰਾਹੀਂ ਪਾਕਿਸਤਾਨ ਤੋਂ ਭਾਰਤ ਵਿੱਚ ਲਿਆਈ ਗਈ ਹੈਰੋਇਨ ਤੇ ਐਸਟੀਐਫ ਨੇ ਜਲਾਲਾਬਾਦ ਗੁਬਾਇਆ ਪਿੰਡ ਦੇ ਇਲਾਕੇ ਵਿੱਚ ਇੱਕ ਨਸ਼ਾ ਤਸਕਰ ਨੂੰ ਸੱਤ ਕਿਲੋ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ।
ਇਹ ਸੱਤ ਕਿਲੋ ਹੈਰੋਇਨ ਆਪਾਂ ਰਿਕਵਰ ਕੀਤੀ ਹੈ ਜੀ, ਤੇ ਇਹ ਘੁਬਾਏ ਦੇ ਨਜ਼ਦੀਕ ਤੋਂ ਕੀਤੀ ਹੈਗੀ ਹੈ ਜੀ, ਲਿੰਕ ਰੋਡ ਤੋਂ ਜੀ।
ਟੀਮ ਸਰ ਕਿਹੜੀ ਨੇ ਫੜੀ ਹੈਗੀ ਹੈ?
ਟੀਮ ਸਾਡੇ ਏਐਸਆਈ ਬਲਕਾਰ ਸਿੰਘ ਦੀ ਟੀਮ ਸੀ ਜੀ, ਔਰ ਸਾਡੇ ਕੋਲੇ ਇਨਫੋਰਮੇਸ਼ਨ ਸੀ ਵੀ ਇਹ ਫਲਾਂ ਬੰਦਾ ਜਿਹੜਾ ਹੈਗਾ ਇਹ ਹੈਰੋਇਨ ਮੰਗਵਾਉਂਦਾ ਹੈਗਾ ਪਾਕਿਸਤਾਨ ਤੋਂ ਤੇ ਫਰਦਰ ਅੱਗੇ ਡਿਲੀਵਰੀ ਕਰਦਾ। ਅਸੀਂ ਇਹਨੂੰ ਆਪਣੀ ਸਰਵੇਲੈਂਸ ਦੀ ਕਰ ਰਹੇ ਸੀਗੇ, ਸਰਵੇਲੈਂਸ ਕਰ ਰਹੇ ਸੀ, ਸੋਰਸ ਬੇਸਡ ਆਪਰੇਸ਼ਨ ਕੀਤਾ ਜੀ ਅਸੀਂ। ਤਾਂ ਕੱਲ੍ਹ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇਹ ਬੰਦਾ ਅੱਜ ਡਰੱਗ ਇਹਦੇ ਕੋਲੇ ਆਈ ਆ ਆਲਰੇਡੀ ਤੇ ਇਹਨੇ ਡਿਲੀਵਰੀ ਦੇਣੀ ਹੈ, ਤਾਂ ਅਸੀਂ ਉਸ ਏਰੀਆ ਦੇ ਵਿੱਚ ਆਪਣੀ ਟੀਮ ਲਗਾਈ ਸੀ ਜੀ। ਤਾਂ ਇਹ ਫਿਰ ਜਦੋਂ ਬੰਦਾ ਆਇਆ ਤੇ ਅਸੀਂ ਇਹਨੂੰ ਕਾਬੂ ਕੀਤਾ ਤੇ ਇਹਦੇ ਤੋਂ ਰਿਕਵਰੀ ਹੋਈ ਜੀ।
ਸਰ, ਕਿੰਨੇ ਬੰਦੇ ਹੈਗੇ ਸੀ ਔਰ ਕੀ ਨਾਮ ਹੈਗਾ ਔਰ ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਇਕੱਲਾ ਹੀ ਬੰਦਾ ਸੀਗਾ ਜੀ ਜੋ ਫਿਲਹਾਲ ਅਸੀਂ ਅਰੈਸਟ ਕੀਤਾ, ਇਕੱਲਾ ਹੀ ਬੰਦਾ ਆਇਆ ਸੀਗਾ। ਇਹਦਾ ਨਾਂ ਸੁਖਵੰਤ ਸਿੰਘ ਹੈ, ਪੁੱਤਰ ਗਿਆਨ ਸਿੰਘ, ਪਿੰਡ ਇਹਦਾ ਹੈਗਾ ਜੀ ਟਾਹਲੀ ਵਾਲਾ, ਨਜ਼ਦੀਕ ਘੁਬਾਇਆ ਮੰਡੀ।
ਤਾਂ ਸਰ, ਕਿੰਨੇ ਪੈਕੇਟ ਹੈਗੇ ਸੀਗੇ?
ਇਹ ਟੋਟਲ ਸੱਤ ਪੈਕਟ ਜੀ।
ਇਹ ਕਿਸ ਤਰੀਕੇ ਦੇ ਨਾਲ ਆਈ ਹੈਗੀ ਸੀਗੀ?
ਇਹ ਇਹ ਡਰੋਨ ਦੇ ਰਾਹੀਂ ਇਹਨੇ ਇਹਦੇ ਕੋਲੇ ਆਈ ਹੈ ਜੀ, ਸੈਚਰਡੇ ਨੂੰ ਆਈ ਸੀਗੀ, ਪਿਛਲੇ ਸੈਚਰਡੇ ਨੂੰ, ਤੇ ਉਸ ਦਿਨ ਰਾਤ ਨੂੰ ਆਈ ਆ ਕੋਈ ਇੱਕ ਤੋਂ ਲੈ ਕੇ ਤਿੰਨ ਦੇ ਦਰਮਿਆਨ। ਤੇ ਉਸ ਤੋਂ ਬਾਅਦ ਇਹ ਇਹਦੇ ਇਹਦੀ ਕਸਟਡੀ 'ਚ ਹੀ ਸੀਗੀ ਉਦੋਂ ਤੋਂ ਲੈ ਕੇ, ਤਾਂ ਫਰਦਰ ਇਹਨੇ ਜਿਹੜਾ ਜਿਹਨੂੰ ਡਿਲੀਵਰ ਕਰਨੀ ਸੀ ਤਾਂ ਇਹ ਕੱਲ੍ਹ ਡਿਲੀਵਰ ਕਰਨ ਜਾ ਰਿਹਾ ਸੀਗਾ। ਸਾਡੇ ਕੋਲ ਇਨਫੋਰਮੇਸ਼ਨ ਸੀ, ਕੱਲ੍ਹ ਅਸੀਂ ਕਾਬੂ ਕੀਤਾ।
ਸਰ, ਇੱਕ ਉੱਥੇ ਕਿਹਦੇ ਲਿੰਕ 'ਚ ਹੈਗਾ ਸੀਗਾ ਪਾਕਿਸਤਾਨ ਦੇ ਵਿੱਚ ਔਰ ਕਿੱਦਾਂ ਮੰਗਵਾਉਂਦਾ ਹੈਗਾ ਸੀਗਾ ਇਹ?
ਇਹ ਪਾਕਿਸਤਾਨ ਦੇ ਵਿੱਚ ਜਿਹੜਾ ਹੈਗਾ ਇਹਦਾ, ਹਾਂ, ਬਜਰੀਆ ਟੈਲੀਫੋਨ ਜੀ, ਬਜਰੀਆ ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਹੈਗਾ, WhatsApp ਕਾਲ ਜਾਂ ਹੋਰ ਕਈ ਐਪਸ ਹੈਗੀਆਂ, ਉਹਨਾਂ ਦੇ ਜ਼ਰੀਏ ਇਹ ਉਹਨਾਂ ਦੇ ਸੰਪਰਕ 'ਚ ਨੇ ਜੀ, ਸੰਪਰਕ 'ਚ ਸੀਗਾ ਮਤਲਬ। ਤਾਂ ਫਿਰ ਇੱਥੋਂ ਜਿਹੜੀ ਇਹ ਲੋਕੇਸ਼ਨ ਵਗੈਰਾ ਭੇਜਦਾ ਸੀਗਾ, ਉਹਦੇ ਅਕੋਰਡਿੰਗਲੀ ਉਹ ਡਰੋਪਿੰਗ ਕਰਦੇ ਸੀ, ਇਹ ਅੱਗੋਂ ਰਿਟਰੀਵ ਕਰਕੇ ਤੇ ਫਰਦਰ ਅੱਗੇ ਡਿਲੀਵਰੀ ਕਰਦਾ।
ਸਰ, ਇਹ ਜਿਹੜੀ ਡਿਲੀਵਰੀ ਕਰਨ ਜਾ ਰਿਹਾ ਸੀਗਾ, ਪਤਾ ਲੱਗਾ ਕਿ ਕੌਣ ਹੈਗੇ ਸੀਗੇ ਅੱਗੇ ਜਿਨ੍ਹਾਂ ਨੇ ਲੈਣੀ ਹੈਗੀ ਸੀ ਹੈਰੋਇਨ?
ਹਾਂ, ਉਹ ਜਿਹੜੇ ਬੰਦੇ ਇਹਦੇ ਕਹਿਣ ਮੁਤਾਬਕ ਤਰਨ ਤਾਰੇ tarn taran ਏਰੀਏ ਦਾ ਹੈਗਾ ਬੰਦਾ, ਉਹਦਾ ਇਹਦਾ ਫੋਨ 'ਤੇ ਉਹਦੇ ਨਾਲ ਕੰਟੈਕਟ ਹੈਗਾ, ਫੋਨ ਸਾਨੂੰ ਨੰਬਰ ਉਹਦਾ ਮਿਲ ਗਿਆ ਹੈਗਾ, ਬਟ ਉਹ ਇੱਕ WhatsApp number ਹੈਗਾ, WhatsApp ਤੋਂ ਅੱਗੇ ਫਰਦਰ ਉਹ ਵਰਚੁਅਲ ਨੰਬਰ ਹੈਗਾ, ਉਹਦੇ 'ਤੇ ਅਸੀਂ ਵਰਕ ਕਰ ਰਹੇ ਹਾਂ ਉਸ ਬੰਦੇ ਨੂੰ ਟਰੇਸ ਕਰਕੇ ਤਾਂ ਉਹਨੂੰ ਇਸ ਕੇਸ ਦੇ ਵਿੱਚ ਉਹਦੀ ਵੀ ਕਾਰਵਾਈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।